ਤਾਂ ਮਸ਼ਹੂਰ ਗਾਇਕ Nachattar Gill ਵੀ ਇੱਥੇ ਪਹੁੰਚੇ ਨੇ Nimma Loharka ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ। ਸਰ, ਕੀ ਕਹੋਗੇ?
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬੜਾ ਦੁੱਖ, ਬਹੁਤ ਜ਼ਿਆਦਾ ਦੁੱਖ। ਬੜੀ ਜਲਦੀ ਚਲ ਗਿਆ ਬਹੁਤ ਪਿਆਰਾ ਗੀਤਕਾਰ। ਬੜਾ ਚੜ੍ਹਦੀ ਕਲਾ, ਉਹਨਾਂ ਦੇ ਪਰਿਵਾਰ ਨੂੰ ਬਲ ਬਖਸ਼ੇ, ਚਰਨਾਂ ਚ ਨਿਵਾਸ ਦੇਵੇ ਸਾਡੇ ਛੋਟੇ ਵੀਰ ਨੂੰ।
ਸੰਗੀਤ ਜਗਤ ਨੂੰ ਵੀ ਅੱਗੇ ਆਉਣ ਦੀ ਲੋੜ ਹੈ ਜੀ, ਕਿਉਂਕਿ ਪਰਿਵਾਰ ਵਿੱਚ ਜਿੰਨੇ ਵੀ ਬੱਚੇ ਨੇ ਹਜੇ ਪੜ੍ਹਦੇ ਪਏ ਨੇ।
ਹਾਂਜੀ ਹਾਂਜੀ, ਸਾਰੇ ਆਉਣਗੇ ਜੀ, ਸਾਰੇ ਆ ਰਹੇ ਆ ਤੇ ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗ ਰਿਹਾ ਅਫਸੋਸ ਵੀ ਕਰਨ ਆ ਰਹੇ ਨੇ ਤੇ ਸਭ ਆ ਰਹੇ।
ਹੂੰ ਨਛੱਤਰ ਜੀ, ਸੱਭਿਆਚਾਰ ਨਾਲ ਲਗਾਤਾਰ ਜੁੜੇ ਰਹੇ ਹੋ, ਉਹਨਾਂ ਨੇ ਲੱਚਰਤਾ ਤੋਂ ਦੂਰ ਰਹਿ ਕੇ ਜਿਹੜੀ ਕਿ ਲੇਖਣੀ ਲਿਖੀ, ਕੀ ਕਹੋਗੇ?
ਬਸ ਭਾਜੀ, ਬਸ ਭਾਜੀ, ਬਸ, Thank you, ਮਿਹਰਬਾਨੀ, ਮਿਹਰ- ਮਿਹਰਬਾਨੀ, ਮਿਹਰਬਾਨੀ ਭਾਜੀ, ਮਿਹਰਬਾਨੀ, ਮਿਹਰਬਾਨੀ ਭਾਜੀ, ਪਤਾ ਸਾਰੀ ਦੁਨੀਆ ਨੂੰ ਪਤਾ ਜੀ।
ਨਛੱਤਰ ਜੀ, ਲੇਖਣ ਤੇ ਲਿਖੀ ਬਹੁਤ ਮੋਤੀ ਪਰੋਏ ਉਹਨਾਂ ਨੇ ਆਪਣੇ। ਹੂੰ
ਹਾਂਜੀ।
ਤਾਂ ਅ, Nachattar Gill ਹੋਣੀ ਇੱਥੇ ਅ, ਪਹੁੰਚੇ ਸੀ Nimma Loharka ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ, ਕਿਉਂਕਿ ਉਹਨਾਂ ਨੇ ਕਿਹਾ ਵੀ ਬੇਵਕਤ ਮੌਤ ਦਾ ਜਿਹੜਾ ਕਿ ਘਾਟਾ ਹੈ ਉਹ ਬਹੁਤ ਜ਼ਿਆਦਾ ਵੱਡਾ ਘਾਟਾ ਹੁੰਦਾ, ਦੁਖਦ ਘਾਟਾ ਹੁੰਦਾ ਹੈ। ਪਰ ਸੰਗੀਤ ਜਗਤ ਜਿਹੜਾ ਕਿ ਇਸ ਪਰਿਵਾਰ ਦੇ ਨਾਲ ਡਟ ਕੇ ਖੜ੍ਹੇਗਾ, ਕਿਉਂਕਿ ਪਰਿਵਾਰ ਦੇ ਜਿੰਨੇ ਵੀ ਬੱਚੇ ਨੇ ਹਜੇ ਉਹ ਆਪਣੀ ਪੜ੍ਹਾਈ ਪੂਰੀ ਕਰ ਰਹੇ ਨੇ। ਇਸ ਕਰਕੇ ਸੰਗੀਤ ਜਗਤ ਨੂੰ ਚਾਹੀਦਾ ਇਸ ਪਰਿਵਾਰ ਦੀ ਜੋ ਵੀ ਲੋੜ ਹੈ ਉਸ ਲੋੜ ਨੂੰ ਪੂਰਾ ਕਰਨ ਵਾਸਤੇ ਅੱਗੇ ਆਉਣ, ਕਿਉਂਕਿ ਅ, ਬਹੁਤ ਸਾਰੇ ਐਸੇ ਸਿੰਗਰ ਨੇ ਜਿਨ੍ਹਾਂ ਨੇ ਇਹਨਾਂ ਦੇ ਜਿਹੜੇ ਗੀਤ ਲਿਖੇ ਸੀ ਉਹ ਗਾ ਕੇ ਨਾਮਨਾ ਖੱਟਿਆ ਅਤੇ ਅੱਜ ਉਹ ਬਹੁਤ ਅ, ਮਸ਼ਹੂਰ ਹੋ ਚੁੱਕੇ ਨੇ। ਪਰ ਅੱਜ ਜੇ ਗੱਲ ਕਰ ਲਈਏ Nimma Loharka ਹੋਣਾ ਦੀ, ਤਾਂ ਉੱਥੇ ਅ, ਉਹਨਾਂ ਦੇ ਪਿੰਡ ਲੋਹਾਰਕਾ ਵਿਖੇ ਉਹਨਾਂ ਦੀ ਜਿਹੜੀ ਕਿ ਅੰਤਿਮ ਅਰਦਾਸ ਕੀਤੀ ਗਈ, ਜਿੱਥੇ ਕਿ ਬਹੁਤ ਵੱਡੀ ਗਿਣਤੀ ਵਿੱਚ ਲੋਕ ਪਹੁੰਚੇ ਨੇ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ। ਉੱਥੇ Nachattar Gill ਵੀ ਜਿਹੜੇ ਕਿ ਉਹ ਇੱਥੇ ਅ, ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਪਹੁੰਚੇ ਸੀ, ਕਿਉਂਕਿ Nachattar Gill ਉਹਨਾਂ ਨੇ ਵੀ Nimma Loharka ਦੇ ਬਹੁਤ ਸਾਰੇ ਜਿਹੜੇ ਗੀਤ ਗਾਏ ਸੀ ਔਰ ਉਹ ਗੀਤ ਜਿਹੜੇ ਕਾਫੀ ਅ, ਉਹ ਮਕਬੂਲ ਵੀ ਹੋਏ ਸਨ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, ਦੈਨਿਕ ਸਵੇਰਾ ਟੀਵੀ, ਅੰਮ੍ਰਿਤਸਰ। ਤਾਂ ਮਸ਼ਹੂਰ ਗਾਇਕ Nachattar Gill ਵੀ ਇੱਥੇ ਪਹੁੰਚੇ ਨੇ Nimma Loharka ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ। ਸਰ, ਕੀ ਕਹੋਗੇ?
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬੜਾ ਦੁੱਖ, ਬਹੁਤ ਜ਼ਿਆਦਾ ਦੁੱਖ। ਬੜੀ ਜਲਦੀ ਚਲ ਗਿਆ ਬਹੁਤ ਪਿਆਰਾ ਗੀਤਕਾਰ। ਬੜਾ ਚੜ੍ਹਦੀ ਕਲਾ, ਉਹਨਾਂ ਦੇ ਪਰਿਵਾਰ ਨੂੰ ਬਲ ਬਖਸ਼ੇ, ਚਰਨਾਂ ਚ ਨਿਵਾਸ ਦੇਵੇ ਸਾਡੇ ਛੋਟੇ ਵੀਰ ਨੂੰ।
ਸੰਗੀਤ ਜਗਤ ਨੂੰ ਵੀ ਅੱਗੇ ਆਉਣ ਦੀ ਲੋੜ ਹੈ ਜੀ, ਕਿਉਂਕਿ ਪਰਿਵਾਰ ਵਿੱਚ ਜਿੰਨੇ ਵੀ ਬੱਚੇ ਨੇ ਹਜੇ ਪੜ੍ਹਦੇ ਪਏ ਨੇ।
ਹਾਂਜੀ ਹਾਂਜੀ, ਸਾਰੇ ਆਉਣਗੇ ਜੀ, ਸਾਰੇ ਆ ਰਹੇ ਆ ਤੇ ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗ ਰਿਹਾ ਅਫਸੋਸ ਵੀ ਕਰਨ ਆ ਰਹੇ ਨੇ ਤੇ ਸਭ ਆ ਰਹੇ।
ਹੂੰ ਨਛੱਤਰ ਜੀ, ਸੱਭਿਆਚਾਰ ਨਾਲ ਲਗਾਤਾਰ ਜੁੜੇ ਰਹੇ ਹੋ, ਉਹਨਾਂ ਨੇ ਲੱਚਰਤਾ ਤੋਂ ਦੂਰ ਰਹਿ ਕੇ ਜਿਹੜੀ ਕਿ ਲੇਖਣੀ ਲਿਖੀ, ਕੀ ਕਹੋਗੇ?
ਬਸ ਭਾਜੀ, ਬਸ ਭਾਜੀ, ਬਸ, Thank you, ਮਿਹਰਬਾਨੀ, ਮਿਹਰ- ਮਿਹਰਬਾਨੀ, ਮਿਹਰਬਾਨੀ ਭਾਜੀ, ਮਿਹਰਬਾਨੀ, ਮਿਹਰਬਾਨੀ ਭਾਜੀ, ਪਤਾ ਸਾਰੀ ਦੁਨੀਆ ਨੂੰ ਪਤਾ ਜੀ।
ਨਛੱਤਰ ਜੀ, ਲੇਖਣ ਤੇ ਲਿਖੀ ਬਹੁਤ ਮੋਤੀ ਪਰੋਏ ਉਹਨਾਂ ਨੇ ਆਪਣੇ। ਹੂੰ
ਹਾਂਜੀ।
ਤਾਂ ਅ, Nachattar Gill ਹੋਣੀ ਇੱਥੇ ਅ, ਪਹੁੰਚੇ ਸੀ Nimma Loharka ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ, ਕਿਉਂਕਿ ਉਹਨਾਂ ਨੇ ਕਿਹਾ ਵੀ ਬੇਵਕਤ ਮੌਤ ਦਾ ਜਿਹੜਾ ਕਿ ਘਾਟਾ ਹੈ, ਉਹ ਬਹੁਤ ਜ਼ਿਆਦਾ ਵੱਡਾ ਘਾਟਾ ਹੁੰਦਾ, ਦੁਖਦ ਘਾਟਾ ਹੁੰਦਾ ਹੈ। ਪਰ ਸੰਗੀਤ ਜਗਤ ਜਿਹੜਾ ਕਿ ਇਸ ਪਰਿਵਾਰ ਦੇ ਨਾਲ ਡਟ ਕੇ ਖੜ੍ਹੇਗਾ, ਕਿਉਂਕਿ ਪਰਿਵਾਰ ਦੇ ਜਿੰਨੇ ਵੀ ਬੱਚੇ ਨੇ ਹਜੇ ਉਹ ਆਪਣੀ ਪੜ੍ਹਾਈ ਪੂਰੀ ਕਰ ਰਹੇ ਨੇ। ਇਸ ਕਰਕੇ ਸੰਗੀਤ ਜਗਤ ਨੂੰ ਚਾਹੀਦਾ ਹੈ ਇਸ ਪਰਿਵਾਰ ਦੀ ਜੋ ਵੀ ਲੋੜ ਹੈ, ਉਸ ਲੋੜ ਨੂੰ ਪੂਰਾ ਕਰਨ ਵਾਸਤੇ ਅੱਗੇ ਆਉਣ, ਕਿਉਂਕਿ ਅ, ਬਹੁਤ ਸਾਰੇ ਐਸੇ ਸਿੰਗਰ ਨੇ ਜਿਨ੍ਹਾਂ ਨੇ ਇਹਨਾਂ ਦੇ ਜਿਹੜੇ ਗੀਤ ਲਿਖੇ ਸੀ ਉਹ ਗਾ ਕੇ ਨਾਮਨਾ ਖੱਟਿਆ ਅਤੇ ਅੱਜ ਉਹ ਬਹੁਤ ਅ, ਮਸ਼ਹੂਰ ਹੋ ਚੁੱਕੇ ਨੇ। ਪਰ ਅੱਜ ਜੇ ਗੱਲ ਕਰ ਲਈਏ Nimma Loharka ਹੋਣਾ ਦੀ, ਤਾਂ ਉੱਥੇ ਅ, ਉਹਨਾਂ ਦੇ ਪਿੰਡ ਲੋਹਾਰਕਾ ਵਿਖੇ ਉਹਨਾਂ ਦੀ ਜਿਹੜੀ ਕਿ ਅੰਤਿਮ ਅਰਦਾਸ ਕੀਤੀ ਗਈ, ਜਿੱਥੇ ਕਿ ਬਹੁਤ ਵੱਡੀ ਗਿਣਤੀ ਵਿੱਚ ਲੋਕ ਪਹੁੰਚੇ ਨੇ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ। ਉੱਥੇ Nachattar Gill ਵੀ ਜਿਹੜੇ ਕਿ ਉਹ ਇੱਥੇ ਅ, ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਪਹੁੰਚੇ ਸੀ, ਕਿਉਂਕਿ Nachattar Gill ਉਹਨਾਂ ਨੇ ਵੀ Nimma Loharka ਦੇ ਬਹੁਤ ਸਾਰੇ ਜਿਹੜੇ ਗੀਤ ਗਾਏ ਸੀ ਔਰ ਉਹ ਗੀਤ ਜਿਹੜੇ ਕਾਫੀ ਅ, ਉਹ ਮਕਬੂਲ ਵੀ ਹੋਏ ਸਨ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, ਦੈਨਿਕ ਸਵੇਰਾ ਟੀਵੀ, ਅੰਮ੍ਰਿਤਸਰ।